ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਨਾਮ ਪਿੰਡ ਘੰਡਾ ਬੰਨਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨਾਮ ਦਰਸ਼ਨ ਖਾਨ।
ਹੂੰ ਹੂੰ ਠੀਕ ਆ ਬਾਈ। ਨੇੜੇ ਪਿੰਡ ਬਾਈ ਘੰਡਾ ਬੰਨੇ ਦੇ?
ਨੇੜੇ ਪਿੰਡ ਸੰਧੂ ਕਲਾਂ।
ਹੂੰ ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਦਸ ਜੀ ਛੱਬੀ ਛੇ ਸੌ ਪੰਜ।
ਹੂੰ ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਵੀ।
ਕਦੋਂ ਸੂਈ ਆ ਬਾਈ?
ਸੂਈ ਸਵੇਰੇ ਹੈ ਜੀ ਸਰ।
ਸਵੇਰੇ।
ਹਾਂਜੀ, ਜੇਰ ਕਲੀਅਰ ਸਾਰੀ ਆਪਣੇ ਕੋਲ ਵੀਡੀਓ ਹੈਗੀ।
ਜੇਰ ਪੈ ਗਈ ਇਹਦੀ? ਬੱਚਾ ਕੀ ਦੇਤਾ ਕਰਮਾਂ ਵਾਲੇ?
ਬੱਚੀ ਹੈ ਜੀ ਮਗਰ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ,
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ। ਫੇਸ ਫੂਸ ਚੈੱਕ ਕਰੋ ਬੱਚੀ ਦਾ। ਤੇ ਕਿੰਨਾ ਬੋਲਾ ਕੱਢਿਆ ਦਾ ਫਿਰ?
ਦੁੱਧ ਬੋਲਾ ਜੀ ਤੜਕੇ ਨੌ ਕਿਲੋ ਕੱਢਿਆ ਸਾਰਾ ਰੱਜ ਕੇ ਜੀ।
ਨੌ ਲੀਟਰ ਬੋਲਾ, ਠੀਕ ਆ। ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਤਾਂ ਵੀਹ ਦੇ ਤਕਰੀਬ ਦੇ ਦੂ ਜੀ ਮੋਹਨ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ।
ਹਲੇ ਨਾੜੂਆ ਵੀ ਨਾਲ ਆ ਬੱਚੇ ਦਾ ਜੀ।
ਠੀਕ ਆ।
ਹੱਥ
ਨਾੜੂਆ ਨਾਲ ਹੀ ਆ ਬਾਈ। ਫੇਸ ਬੜਾ ਚੰਗਾ ਹਨਾ। ਚਵਾਈ ਚੂਈ ਕਿਵੇਂ ਆ?
ਇੱਕ ਨੰਬਰ ਆਈ ਧਾਰਾ ਮਾਰ ਕੇ।
ਠੀਕ ਆ। ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦਿਆਂਗੇ। ਆਰਡਰ ਚੰਗਾ, ਥਣ ਥੁਣ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ ਬਾਈ ਬੈਠ। ਹੂੰ ਤੋਰਾ ਤਾਰਾ ਚੈੱਕ ਕਰੋ ਬਾਈ ਬੈਠ। ਥਣ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਤੇ ਆ। ਮੋੜ ਲੈ ਬਾਈ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ?
ਮੁੱਲ ਜੀ ਪਚਵੰਜਾ ਹਜ਼ਾਰ ਜਾਇਜ਼ ਦਾ।
ਮਾਨਤਾਨ ਹੋ ਜਾ।
ਹਾਂਜੀ ਹਾਂਜੀ, ਮੌਕੇ ਤੇ ਕਰ।
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋਏ। ਆਰਡਰ ਦੇਖੋ ਬਾਈ, ਆਰਡਰ ਬੜਾ ਚੰਗਾ, ਤੋਰਾ ਤਾਰਾ ਚੰਗਾ, ਕੱਦ ਵੱਡ ਵੀ ਚੰਗਾ ਗਾ। ਪੂਰੀ ਠੰਡੀ ਸੀਲ ਆ।
ਹਾਂਜੀ, ਧਾਰਾ ਮਾਰ ਦਿਓ।
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ, ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਆਰਡਰ ਦੇਖੋ ਬਾਈ, ਆਰਡਰ ਬਹੁਤ ਚੰਗਾ, ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਬੱਚਾ ਮਗਰ ਬੱਚੀ ਆ ਬਾਈ।
ਸੀਲ ਠੰਡੀ ਫੁੱਲ ਜੀ।
ਹੂੰ ਲੈ।
ਲਓ
ਚੋਣ ਬੜਾ ਚੰਗਾ ਹਨਾ, ਬੌਲਾ ਹੀ ਮਾਰਦੀ ਆ ਬਈ, ਚੋਣ ਬੜਾ ਚੰਗਾ।
ਬੌਲਾ ਹੀ ਵਾਲਾ ਜੀ।
ਲੈ ਮੁੱਲ ਵੀ ਦੇ ਦੇ ਪਚਵੰਜਾ ਹਜ਼ਾਰ, ਮਾਨਤਾਨ ਹੋ ਜਾਊਗਾ ਨਾ।
ਹਾਂਜੀ ਹਾਂਜੀ ਕਰ।
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ।
ਮਗਰ ਬੱਚੀ ਆ, ਨਾਲ ਦਾ ਬੱਚੀ ਦਾ।
ਠੀਕ ਆ। ਹੂੰ ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।